ਸਤਾ ਕੰਮ ਦਾ ਸਾਰਾ ਨੇ ਭਰ ਗਿਆ ਚਾਰ ਪਾਣ ਨੇ ਮਾਣ ਕੇ ਨਾ ਕੱਪੜੇ ਤੋਂ ਕੱਪੜੇ ਤੋਂ ਹਾਂ ਮੈਂ ਅੰਦਰ ਦੇ ਕੋਹ ਤੇ ਜਾਵਾਂ ਨਾ ਬੁੜਾ ਮਰ ਗਿਆ ਬਾਹਮਣਾ ਬਾਪੂ ਕਿੰਨਾ ਦਾ ਉਹ ਬਾਹਮਣਾ ਚੱਕਿਆ ਨਾ ਮਰ ਗਿਆ ਹੋ ਰਹਾ ਬਾਪੂ ਮੈਨੂੰ ਪਤਾ ਹੀ ਨਹੀਂ ਤੁਸੀ ਲੱਜਿਆ ਕਰ ਤੂੰ ਵੀ ਟੋਪੜੀ ਪਾਈ ਸਾਡੇ ਲਵੇ ਤੇਰਾ ਸਾਡੇ ਕੋਲ ਜੀਣ ਲੱਗਾ ਹਾਂ ਭਾਬੀ ਅੱਗੇ ਘੱਟ ਦੀ ਘੋਣ ਨੇ ਬਈ ਹਾਂ ਬਾਪੂ ਦੋ ਗਣਾ ਘੋਆਦੀ ਉਹ ਮੈਂ ਕੀ ਘੋਆਦੀ ਆ ਬਾਪੂ ਅੱਜ ਕਿੱਥੇ ਵਾ ਗਿਆ ਵਾ ਬਾਹ ਕਿੱਥੇ ਵਾ ਗਿਆ ਕਿਹ ਤੂੰ ਵੀ ਮੇਰੇ ਨਾਲ ਕਾਹ ਮੈਂ ਜਾ ਕੇ ਆਉਣਾ ਅੱਛਾ ਆ ਉਹ ਕਹਿੰਦਾ ਸੀ ਕਹਿੰਦਾ ਜਾ ਕੇ ਆਉਣਾ ਮੈਂ ਨਹੀਂ ਸਭ ਉਪਰੇ ਆ ਜਾ ਗਾ ਵੀ ਆ ਆ ਜੀ ਉਹ ਕੀ ਬੋਲ ਰਿਹਾ ਵੀ ਅੰਦਰ ਮੈਂ ਜਾਣਾ ਬੰਦਾ ਉਹ ਭਾਬੀ ਹੁਣ ਕੰਮ ਕਰ ਰਹੀ ਤੂੰ ਵੀ ਘਰੇ ਹੱਥ ਮਾਰ ਰਠਲਾ ਰਹਿ ਤਾ ਨਾ ਇੰਨਾ ਕੀਦੂਆ ਨਹੀਂ ਕਰਕੇ ਆਇਆ ਤਰ ਕੀ ਖੇਤ ਤੂੰ ਕੀ ਕਰਿਆ ਟੱਕਦੂ ਨਹੀਂ ਵਟਕੇ ਲੈ ਗਏ ਬਾਤ ਨਹੀਂ ਗਏ ਗਿਆ ਮੇਰੀ ਕਹਿੰਦਾ ਆ ਜਾ ਕੰਮ ਕਰਨਾ ਕੋਈ ਕੰਮ ਨਹੀਂ ਹੁਣ ਭਾਈ ਜੇ ਦਾ ਖੇਤਾ ਚ ਇੰਨਾ ਵੀ ਤਾਂ ਤੂੰ ਮੈਨੂੰ ਗੁੱਦੂ ਬਣਾਇਆ ਕਰ। ਉਹ ਜਿਹੜੀਆਂ ਬੱਟਾਂ ਦੇ ਕੱਟ ਪੌਂਦੇ ਆ ਉਹਨਾਂ ਤੇ ਮਾਰਨੀ ਆ ਸਪਰੇ ਉਹ ਪਹਿਲਾਂ ਹੁਣ ਉਹਨੇ ਕਢਾਇਆ ਬਾਪੂ ਨੇ ਬਸ ਹੀ ਕਢਾਇਆ ਮੇਰਾ। ਚਲ ਭਾਈ ਕੋਈ ਨਾ ਮੈਂ ਤਾਂ ਜਾ ਕੇ ਆਉਣੀ ਉਹਨਾਂ ਦੇ। ਧੰਨਵਾਦ। ਚਲ ਕੰਮ ਕੋ ਮਗਰ ਆ ਕੇ ਬੈਠੇ ਤਾਂ ਲਈ ਮਾਰੀ ਆਉ। ਬਣਾ ਬਤਲ ਤੋਂ ਹੋਰ। ਉਸੇ ਖੰਭ ਜੀ ਦੱਸੇ 11

ਤਲੇ ਜਿਦਨੇ ਕਿਹਦੇ ਸੀ ਪਾ ਹੀ ਕਹਿੰਦਾ ਸੀ ਕਹਿੰਦਾ ਤੂੰ ਸਾਰਾ ਦਿਨ ਮੇਲਾ ਬੈਠਾ ਰਹਿਣਾ ਕਹਿੰਦਾ ਘਰੀਟ ਦੇ ਬਾਹਰ ਅੰਦਰ ਵੀ ਜਾਵੜਾਗਾ ਹੂੰ ਅਸਾ ਉਹ ਇਹ ਗੱਲ ਕਹਿਤੀ ਸੀ ਜਿਹੜੀ ਤੈਨੂੰ ਮੈਂ ਕਹੀ ਸੀ ਕਿਹੜੀ ਹਾਈ ਬੰਦ ਤੁਰ ਸਮਾਉਂਸਾਂ ਕਰਤੀ ਕਿਹੜੀ ਗੱਲ ਚਿੱਤਨ ਕਾ ਇੱਕ ਪੁਲਸੀ ਘਰ ਆ ਆ ਮੈਂ ਕਹਤਾ ਮੈਂ ਕਿਹਾ ਵੀ ਮੈਂ ਤਾਂ ਤਾਂ ਮੈਂ ਬਰੰਗਣ ਜੇ ਮੈਨੂੰ ਕੋਲਾ ਕੋਠੀ ਲੈ ਕੇ ਦਿਓਗੇ ਤੇ ਬਾਪੂ ਨੇ ਮੈਨੂੰ ਉਹਨੋਂ ਕਿਰਾ ਮਾਰ ਆਇਆ ਲਾਰ ਮਾਰੀ ਲੰਨ ਕਰੀਆ ਉਹ ਬਗਾ ਮੈਂ ਸਾਰਾ ਇਹ ਲੋਨ ਨਹੀਂ ਮੈਂ ਮੈਂ ਫਿਰ ਵਿਆਹ ਨਹੀਂ ਕਰਾਉਣਾ ਮੈਂ ਕਹਿੰਦਾ ਜਿਆਦਾ ਵੀ ਕੋਠੀ ਲਾਉ ਪਹਿਲਾਂ ਕਹਿੰਦਾ ਮੇਰਾ ਆਪਾ ਸਾਰਾ ਪਰਿਵਾਰ ਹੀ ਚੱਲਦਾ ਹੈ ਨਾ ਆਪਾਂ ਕੋਠੀ ਚ ਹੀ ਚੱਲਦੇ ਹੈ ਹਾਂ ਲੈ ਲਾਂਗਾ ਮੈਂ ਤਾਂ ਕਰ ਲੈਣ ਨੂੰ ਨਹੀਂ ਕੋਠੀ ਆ ਆਂ ਦਾ ਬਿਕਾਰੀ ਲੈ ਦੇ ਵੱਡਾ ਸਰਕਾਰੀ ਲੈ ਦੇ ਨਹੀਂ ਮੈਂ ਤਾਂ ਕਹਿੰਦਾ ਮੈਨੂੰ ਤਾਂ ਜਿਆਦਾ ਪੱਕੀ ਤੇ ਨਵੀਂ ਕੋਠੀ ਜਾਂ ਕਰ ਲੈਣ ਨੂੰ ਲੈ ਕੇ ਤੂੰ ਕਹਿੰਦਾ ਨਹੀਂ ਆਪਾਂ ਫਿਰ ਸਾਰਾ ਪਰਿਵਾਰ ਹੀ ਚੱਲਦਾ ਹੈ ਸਾਲੇ ਬਾਪ ਦਾ ਹਾਂ ਵੱਲ ਗਿਆ ਦੇਖੋ ਕਹਿੰਦਾ ਤੂੰ ਕਿਹੜਾ ਬਾਹਰ ਨੂੰ ਹਾਂ ਮੀ ਤਾਂ ਪਰ ਵਿਆਹ ਧਿਆਨ ਪਰ ਨਹੀਂ ਬੱਲਾ ਥੈਂਕ ਯੂ ਜੀ ਹਾਂ ਪਰ ਮੈਂ ਕਹਿੰਦਾ ਬੱਲਾ ਕੋਠੀ ਲਈ ਦੱਸ ਫਾਈਟਾ ਚੰਜ਼ਾ ਲੈ ਹਾਂ ਹਾਂ ਆਪਾਂ ਪੁੱਛਦੇ ਤੇ ਇਹ ਕਿਆ ਨਹੀਂ ਮੈਂ ਉਹੀ ਕਰਨਾ ਚੱਲ ਦੇਖਦੇ ਤੂੰ ਬਹੁਤ ਸਿਆਣਾ ਹੈ ਮੈਨੂੰ ਪਤਾ ਚੱਲਿਆ ਤੇ ਖਿਆਲ ਸੁਣ ਇੱਕ ਗੇਨੀ ਖੜਾ ਸਕਦੇ ਉਹ ਤਾੜੀ ਕਿਉਂ ਮੇਰੇ ਤੇ ਬੜਾ ਲੱਗਦੀ ਆ ਹੈ ਹੋਰ ਕੰਮ ਕਰ ਲੈ ਦੋ ਬਸ ਦਾ ਕੰਮ ਕਰ ਲੋ ਦੋ ਬਸ ਦਾ ਦੱਸ ਕੰਮ ਸਾਲੀੜੀ ਕਰੀ ਤੇ ਜਾਂਦਾ ਕਾ ਆ ਦੇਖੀ ਉਹ ਮੈਂ ਦੇਖ ਲੇ ਸੁਹਾ ਦਾ ਗਿਆ ਹੋਇਆ ਬਾਪੂ ਲੈ ਗਿਆ ਮੈਨੂੰ ਕੰਨੋਂ ਫੜ ਕੇ ਸਵੇ ਹੀ ਹੁਣੀ ਲੱਗ ਗਿਆ ਔਨ ਸਾਰ ਲੈ ਰੋਟੀ ਨਹੀਂ ਪਾਣੀ ਨਹੀਂ ਪੁੱਛਿਆ ਕੱਪਾ ਵੀ ਚਾਹ ਤਾਂ ਲੈ ਉਹ ਹੋਰ ਬੜਾ ਬੜਾਈ ਨਹੀਂ ਉਹ ਕਿਹਦੇ ਚਾਹ ਤਾਂ ਬਣੀ ਪਈ ਬਣੀ ਨਹੀਂ ਪਈ ਚਾਹ ਤਾਂ ਬੜਾ ਕੱਪਾ ਲੈ ਚਾਹਣਾ ਹਾਂਜੀ ਬੜਾ ਉਹ ਨਾ ਨਹੀਂ ਆ ਕਿੱਥੇ ਗਈ ਗਿਆ ਉਹਨਾਂ ਨੇ ਗਈ ਬੈਠੇ ਨੇ ਪੜ੍ਹਾਈ ਨਹੀਂਦਾ ਉਹਦੀ ਮੋੜ ਆਵੇ ਹੈ ਚਲ ਦੇਖੀ ਜੋ ਆਜੂ ਆ ਜਾਂਦੇ ਫਿਰ ਲਿਆਉਣੀ ਮੈਂ ਚਾਹ ਮਾ ਕੇ ਤੇ ਨਾ ਤੂੰ ਬੈਠ ਦੋ ਮਿੰਟ ਨੋੜ ਦੇ ਕੋਈ ਬਹਿ ਜਾ ਪਿੱਛੇ ਬੈਠੀ ਹੋ ਦਾ ਚਾਹ। ਇਹ ਤਾਂ ਬੜੀ ਵਧੀਆ ਚਾਹ ਬਣਾਈ ਹੈ। ਅੱਛਾ ਵਧੀਆ ਰਹੀ ਬਈ। ਹੁਣ ਸਵੇਰ ਵੀ ਤੁਸੀਂ ਬਣਾਇਆ ਕਰੋ। ਕਿਉਂ? ਵੱਡੀ ਬਾਪੂ ਵੀ ਦੇਖੋ ਚਾਹ ਦੇਖੀ ਪੀਤੇ ਸੀ ਅੱਜ ਸਵੇਰ। ਕਿੱਥੀ ਹੋਵੇ ਚਾਹ? ਪਤਾ ਨਹੀਂ ਬਾਪੂ ਦਾ ਕਰਕੇ ਬੜੀ ਫੇਰ ਕਰ ਚਾਹ ਸੀਗੀ। ਅੱਛਾ। ਬਾਪੂ ਬਾਪੂ ਤਾਂ ਜਾਈ ਸੀ ਨੇ ਟੋਕੜਾ ਪਾਣੀ ਪੀ ਲੈਂਦਾ। ਇਹੜਾ ਵੀ ਚੋਈ ਤੋਤਰੀ ਪਾਉਂਦੀ ਐ ਮੀਨਾ ਚਾਹ ਪੱਤੀ ਪਾਉਂਦੀ ਸਵੇਰੇ ਬਾਪੂ ਨੇ ਪਿਆ ਕੇ ਭੋਰਾ ਚਾਹ ਕੰਦਾ ਆ ਜਾ ਖੇੜਾ ਉਹ ਲੌਂਗ ਲੇ ਚਰਗੜੀ ਪਈ ਉਹ ਵੀ ਪਾਉਂਦੀ ਭੋਰਾ ਪਤਾ ਨਹੀਂ ਕਿੰਨੇ ਜੇ ਬਣਾਉਂਦੀ ਐ ਹਾਜ ਵੱਡ ਕੇ ਉਹ ਪਰਦੀ ਤੁਸੀਂ ਬੜੀ ਸਵਾਲ ਲਾਉਂਦੇ ਹੋ ਬਾਬੀ ਚਾਹ ਕੀ ਬਣਾਵੇ ਤੋਰੀ ਕਹਿੰਦੇ ਵੱਡੀ ਬਗੂ ਦਾ ਨਾਂ ਉਹ ਗੱਲ ਹੈ ਕਿ ਐ ਸਮਾਨ ਨਹੀਂ ਪਾਉਂਦੀ ਉਹ ਇਹ ਸਮਾਰਤਾ ਹੈ ਤਾਂ ਕਰਕੇ ਵੱਧੇ ਵੱਧਦੀ ਐ ਤਰ ਪਤਾ ਨਹੀਂ ਮੈਨੂੰ ਲੱਗਦਾ ਮੇਰੇ ਨੇ ਕੋਈ ਦੋ ਮਣੀਆ ਪਾੜਾ ਲੱਗਦਾ ਨਹੀਂ ਦਸ ਮਣੀ ਕੋਈ ਨਾ ਐਮ ਟੈਂਸ਼ਨ ਹੁੰਦਾ ਆ ਕੋਈ ਗੱਲ ਕਿਉਂ ਖਿਤਰਦੀ ਨਹੀਂ ਪਾਉਂਦੀ ਆਪਾਂ ਨੂੰ ਬੈਠਿਆਂ ਨੂੰ ਹੋਰ ਵੀ ਕਹਿ ਕੀ ਗਈ ਐ ਲੈ ਹਾਂ ਇਕੱਠੇ ਬੈਠੇ ਗੱਲਾਂ ਨਾਲ ਮਰੀ ਜਾਉ ਕੰਮ ਕਰ ਲੈ ਕਹਿੰਦੇ ਕੰਮ ਕਰ ਲਵੇ ਪਹਿਲੀ ਨਾਲ ਤਾਂ ਉਹਦੇ ਆਏ ਹੌਲ ਪੈਂਦਾ ਹੋਗੀ ਘਰੇ ਕਿਵੇਂ ਆ ਗਿਆ ਉਹ ਤਾਂ ਐਸੇ ਵਜੇ ਬਾਹਰ ਹੁੰਦਾ ਤਾਂ ਮੈਂ ਪਹਿਲਾਂ ਪਹਿਲਾਂ ਭੁੱਗ ਤੇ ਜਾਇੰਦੀ ਅੱਛਾ ਤਾਂ ਨਹੀਂ ਬਾਕੀ ਉਹ ਮੈਨੂੰ ਉਠਾ ਹਾਂ ਹਾਂ ਹੁਣ ਵੇਖੀ ਤੂੰ ਉੱਥੇ ਮੈਨੂੰ ਆਇਆ ਲੱਗਦਾ ਕਿ ਮੇਰੇ ਤੇ ਚਾਹ ਵੀ ਨਹੀਂ ਪੀਣੀ ਵੱਜੂਗੀ ਇਹ ਛੇਤੀ ਜਾਮਾ ਕਰ ਕੋਈ ਨਹੀਂ ਆ ਜਾਂਦੇ ਮੈਂ ਕਿਹੜਾ ਡਰਦਾ ਚੱਲ ਸਹੀ ਗੱਲ ਹੈ ਚੱਪ ਕੋਈ ਨਾ ਸਭ ਦੇਖ ਲੈ ਫਿਰ ਤਾਂ ਘਰ ਲੈ ਕੀ ਦੇ ਬਾਕੀ ਹੁਣ ਤਾਂ ਇਹ ਲੋਬੀ ਮੈਨੂੰ ਪਰ ਮੈਂ ਵਿਆਹ ਵੀ ਤਾਂ ਨਹੀਂ ਕਰਾਉਂਦਾ। ਨਾ ਵੀ। ਚਲ ਕਰਾ ਲੈ। ਨਹੀਂ ਕਹਿੰਦੇ। ਹੈ? ਨਹੀਂ ਕਰਾਉਣਾ ਗਿਆ। ਮੈਂ ਵੀ ਕਹਿੰਦੇ ਨੇ। ਮੈਂ ਵੀ ਤੈਨੂੰ ਪੱਟਿਆ ਕੇ ਲਈ ਦੇ ਸੀ ਲੈ ਇਹ ਵੀ ਕਰਾएंगे ਕਹਿੰਦੇ। ਕਰਾਈ ਵੀ ਨਾ ਕਿਤੇ ਹਾਂ ਨਾ ਕਰਦੀ। ਨਹੀਂ ਮੈਂ ਨਹੀਂ ਮੈਂ ਨਹੀਂ। ਕੋਠੀ ਵਾਲਾ ਪਾਪੂ ਕੋਠੀ ਦੇਖਦੇ ਲੈਂਦਾ ਕਿ ਨਹੀਂ ਲੈਂਦਾ ਪਰ ਪਾਪੂ ਕੋਲ ਪੈਸੇ ਹੀ ਨਹੀਂ ਹੈ। ਜੇ ਕੋਠੀ ਲੈ ਦਿੱਤੀ। ਉਹ ਵਿਆਹ ਦਾ ਪਾਪੂ ਕੋਲ ਪੈਸੇ ਹੈਗੇ ਆ। ਕਿਤੇ ਕੋਠੀ ਲੈਣ ਨਾਲੇ। ਜੇ ਵਿਆਹ ਹੀ ਬਾਈ ਜਰ ਦੇ ਤਰ੍ਹਾਂ ਵਿਆਹ ਹੋ ਵੀ ਗਿਆ ਤੇ। ਵਿਆਹ ਹਾਂ ਕਰਨੀ ਪਊ। ਤੇ। ਮੈਂ ਨਹੀਂ ਕਰਾਂਗਾ ਤੇਰਾ ਤਾਂ ਰਾਜ਼ਾ ਹੈਗਾ ਵਾ ਜਿਹੜਾ ਕਹਿੰਦਾ ਹਾਂ ਕਰਨੀ ਕੋਈ ਨਹੀਂ ਮੈਂ ਹੀ ਕਹਿੰਦਾ ਵੀ ਜੇ ਕੋਠੀ ਲੈਤੀ ਫਿਰ ਵਿਆਹ ਨੂੰ ਮੈਨੂੰ ਮਜਬੂਰ ਕਰਨਗੇ ਪਰ ਮੈਂ ਨਹੀਂ ਵਿਆਹ ਕਰਾਂਗਾ ਜੀ ਬਾਈ ਜਾਂ ਚ ਕੋਈ ਫੇਰ ਭਾਬੀ ਤੁਸੀਂ ਕੋਈ ਹੱਲ ਕਰ ਲਓ ਨਹੀਂ ਹੱਲ ਕੋਈ ਤੁਸੀਂ ਵਿਆਹ ਦੋ ਨਾ ਮੈਂ ਮੈਨੂੰ ਤਾਂ ਐਂ ਦੇਖਦੇ ਜੀ ਮੈਨੂੰ ਪੁੱਤ ਦਾ ਅ ਮਸਲਮਾਨ ਸੋ ਘੱਟ ਕੋਈ ਕਹਿਣਾ ਨਹੀਂ ਆਪਾਂ ਕਿਸੇ ਦਾ ਨਾਮ ਆਪੇ ਤੁਸੀਂ ਬਾਪੂ ਨੂੰ ਕਹਿ ਕੇ ਦੇਖ ਲਓ ਮੈਂ ਮੈਂ ਆਪ ਨੂੰ ਕਹਾਂ ਮੈਨੂੰ ਪਤਾ ਕਿੰਨਾ ਕੌੜ ਦੇਖਦਾ ਬਾਪੂ ਇਹ ਮੈਨੂੰ ਪੁੱਤੇ ਦੰਨ ਤੇ ਮੈਂ ਮੱਝ ਖੋਲ ਕੇ ਵੇਚਦੀ ਹੁੰਦੀ ਐ ਐਂ ਦੇਖਦਾ ਮੈਨੂੰ ਤਾਂ ਮੇਹਨਤ ਚੋਰੀਆਂ ਮੱਝ ਖੋਲੀ ਵੇਚਦੀ ਉਹ ਪਤਾ ਨਹੀਂ ਕੀ ਇਹਨਾਂ ਨੂੰ ਦਿਸਿਆ ਮੇਰੇ ਵਿਆਹ ਮਗਰੀ ਪਏ ਹੋਣੇ ਬਈ ਵਿਆਹ ਨੂੰ ਤਨੀ ਪੀਕਰੋਂਦਾ ਜਿੰਨਾ ਮਰਜੀ ਜੋਰ ਲਾ ਲੈਣ ਇਹ ਉਧਰ ਕੋਠੀ ਹੁੱਠੀ ਵੀ ਲੈਤੀ ਮੈਂ ਤਾਂ ਵੀ ਨਹੀਂ ਮੇਰਾ ਵੀ ਮਨ ਨਹੀਂ ਵੀ ਮੈਨੂੰ ਤੇਰਾ ਵਿਆਹ ਹੋਣ ਦੇ ਮੈਂ ਤੇ ਆ ਜੇ ਹੋ ਵੀਗਾ ਤਾਂ ਮਨੇ ਟੈਂਸ਼ਨ ਮਤਰਾ ਤਾਂ ਨੀਂਦ ਨਹੀਂ ਸਰਦਾ ਮੇਂਦੇ ਹੀ ਫਿਕਰ ਲੱਗਿਆ ਰਿਹਾ ਵੀ ਮੈਂ ਕੀ ਕਮਾਂ ਕੀ ਕਮਾਂ ਨਾ ਮੇਰੀ ਚੱਲਦੀ ਐ ਇਸ ਘਰ ਦੇ ਵਿੱਚ ਚਲਦੀ ਤਾਂ ਵੱਡੀ ਦੀ ਆ ਮੇਰੀ ਕਿਹੜਾ ਚਲਦੀ ਆ ਮੇਰਾ ਤੇ ਜੀ ਕਰਦਾ ਇੰਦਰ ਪਾ ਚੱਲੀ ਤੇਰੇ ਵਾਂਗੂ ਜੀ ਕਰਦਾ ਚੱਲਣ ਨੂੰ ਤਾਂ ਮੇਰੀ ਸਲਾਹ ਹੈ ਹਨਾ ਜੇ ਕਿਸੇ ਵਾਰੀ ਟਾਲ ਕੋਲ ਗਏ ਤਾਂ ਫੇਰ ਅੱਧਾ ਕੋਮੇ ਗਈ ਪਾਰਕ ਕੋਲ ਪੁੱਛ ਕੇ ਜੀ ਚੱਲੀ ਹੋ ਜਾਂਦੀ ਵੱਡੀ ਆਉਣਾ ਜਾਣਾ ਜਿਹਨੇ ਕੁਝ ਵੀ ਨਹੀਂ ਭਾਇਆ ਤੇ ਚੱਲਿਆ ਪਰ ਮੈਨੂੰ ਹੀ ਲੱਗਦਾ ਉਹ ਜਮੀ ਨਹੀਂ ਜਾਂਦੀ ਚਲੋ ਦੇਖੀ ਜੀ ਤਾਂ ਠੀਕ ਆ ਵੀ ਬਦ ਕੰਮ ਕਰ ਗਏ ਸਭ ਸੋਜੀ ਜੀ ਮੇੜਿਆ ਪਤਾ ਹੈਗਾ ਭਾਬੀ ਬਹਿ ਜਾ ਕੋਮ ਤੈਨੂੰ ਮੇੜਿਆ ਪਿਆ ਹੁਣ ਇੱਥੇ ਬੈਠੇ ਹੁਣ ਆ ਜਾਣਗੇ ਜੀ ਸਿਰ ਪਿਆ ਨਹੀਂ ਫਿਰ ਸੱਤਾ ਫਵਾ ਦੇਗਾ ਹੁਣ ਤਾਂ ਬਾਹਰ ਨਾ ਚਾਹੀਦੇ ਮੜੀ ਜੀ ਕੱਲ ਬਾਪੂ ਤਾਂ ਨਹੀਂ ਆਉਂਦਾ ਤਾਂ ਗਿਆ ਵਾ ਕਿਸੇ ਪਿੰਡ ਬਾਪੂ ਜੀ ਆ ਕੇ ਡਾਂਗ ਫੇਰ ਤੂੰ ਤੇਰੇ ਤੇ ਨਾ ਮੇਰੇ ਪਰਵਾਏਗਾ ਮੈਨੂੰ ਨਾਲ ਲੈ ਮੈਨੂੰ ਕੋਟਵਾਏ ਨਾ ਲੈ ਆਪ ਚਲ ਫਿਰ ਚਲ ਠੀਕ ਹੈ ਚੰਗਾ ਓਕੇ ਉਹ ਮੜਾ ਮੜਾ ਤੂੰ ਵੀ ਉੱਠ ਖੜ ਔਰਦਾ ਬਸ ਚਾਹ ਪੀ ਕੇ ਚਾਰਨ ਲੋਕੋ ਛਿਲਾ ਦੀਆਂ ਇਹਨੂੰ ਲੈ ਜਨ ਜਾਂਦੀ ਜਾਂਦੀ ਭੋਗ ਤੇ ਉਹ ਤਾਂ ਘਰੇ ਬੱਠੀ ਮੱਸ ਮਗ ਫੁੱਲੀ ਜਾਂਦੀ ਏ ਕੁਛ ਦੀਆਂ ਇਹ ਚਾਹਾਂ ਤੇ ਮਮੇ ਕਰੀਏ ਨਹੀਂ ਜਾਂਦੀ ਮਮੀ ਤਾਂ ਨਾਨੀ ਵੀ ਹੀ ਆ ਕਿਧਰ ਵਗ ਗਈ ਬਹਿ ਜਾ ਤੁਸੀਂ ਨਾ ਗਈ ਕਿਧਰ ਹੋ ਨਾਨੀ ਦੇ ਵੀਓ ਨੰਨਾ ਬਿਮਾਰ ਸੀਗਾ ਮੈਨੂੰ ਜਾਵੜੀ ਜਿਉਂ ਮੈਂ ਕਿਹਾ ਤਾਂ ਹੈਗਾ ਕਿ ਮੈਂ ਭੋਗ ਤੇ ਚਲਾਂਗੇ ਭੋਗ ਦੇ ਕਿਥੇ ਉਹ ਤਾਂ ਆਪਣੀ ਟਾਈਮ 'ਚ ਦਾ ਘਰੇ ਰਹਿਣ ਦਾ ਮੈਂ ਤਾਂ ਉਹੀ ਤਰੀਕੀ ਖਲਤੀ ਰਹਿੰਦੀ ਆ ਬਣਾ ਮਤਲਬ ਤੋਂ ਮੈਂ ਕਿੱਥੇ ਜਾਂਦੀ ਜਦੋਂ ਕੋਈ ਕੰਮ ਹੁੰਦਾ ਫੇਰ ਹੀ ਜਾਂਦੀ ਆ ਉਹਦਾ ਕਿਹੜਾ ਜਾਣੀ ਕੀ ਕਰਦਾ ਨਹੀਂ ਇਹ ਤਾਂ ਪਤਾ ਮੈਨੂੰ ਤੇਰੇ ਨਾਨਾ ਦਾ ਖਸ ਦਿਨਾਂ ਦਾ ਬਿਮਾਰੀ ਤੇ ਲਜਾਪਾਈ ਕੀਤੀ ਵਾਰੀ ਹੁੰਦਾ ਖਵਾਸ ਵਾਸ ਕਰਨਾ ਉਹ ਗੱਲ ਫਰਾਂਉਂਦੇ ਨਹੀਂ ਹੈਗੇ ਤਾਂ ਹਰ ਕੇ ਜਾਣਾ ਪੈਂਦਾ ਪੂਰੀ ਪਾਸ ਕੋਲ ਹੀ ਹੈ ਉਹ ਬੜੇ ਪੜਾਈ ਪੂਰੀ ਬੜੀ ਚਲਦੀ ਆ ਹਾਂ ਹਾਂ ਬੜੇ ਵਿੱਚ ਤੇ ਤੁਸੀਂ ਕਿੱਥੇ ਚੱਲੇ ਉਹ ਦੇਖੋ ਮਾਮਣਾਂ ਦਾ ਉਹ ਬੁਢਾ ਮਰ ਗਿਆ ਉਹਨਾਂ ਨੂੰ ਝੋਲ ਕੇ ਜਾ ਕੇ ਹਾਂ ਰੇੜੀ ਚ ਬੋਲੇ ਸੀਗੇ ਉਹ ਵਾਹੇ ਨਾਂ ਪਾਈ ਜੇ ਮਤਲਬ ਕੰਮ ਹੁੰਦਾ ਜਿਮਾਲ ਸਾਥ ਹੋਜੀ ਦੋ ਜਣੀਆਂ ਦਾ ਚੱਲ ਕੋ ਗਿਆ ਜਮਾਲੀ। ਥਾਲ ਕੋਈ ਨਾ ਤੁਸੀਂ ਇਕੱਲੇ ਜਾਓ। ਹਮ ਨੂੰ ਬੁਲਾ ਮੇੜ ਕੇ। ਹਾਂ ਹਾਂ ਕਮ ਸਾਰੇ ਗੱਤੀ। ਦਾਦਾ ਨਹੀਂ ਹੈਗਾ ਕਿ ਉਹ ਜਾਂਦਾ ਭੋਗ ਤੇ ਤੁਸੀਂ ਜਾਂਦੇ। ਨਹੀਂ ਤੇਰਾ ਦਾਦਾ ਕਿੱਥੋਂ ਜਾਂਦਾ ਹੈ? ਉਹ ਤਾਂ ਫੜ ਕੇ ਆ ਕੇ ਨਿਕਲਾ ਮੜ ਕੇ ਹੋਣੀ ਆਇਆ ਹੈਗਾ। ਆ ਤਾਂ ਮੇਰੀ ਜਾਨ ਸਿਆਪੇ ਨੇ ਪੁੱਤ। ਇਹ ਤਾਂ ਦੋ ਹੀ ਜਾਂਦੇ ਨਾ ਉਹ ਜਾਂਦੇ ਤੇ ਚਾਕੀ ਤੇ ਨਾ ਹੀ ਦੱਸਦਾ ਜਾਂਦਾ ਤੇਰਾ। ਦਾਦਾ ਵੀ ਖੇਤੀ ਕਰਦਾ ਰਹਿੰਦਾ। ਉਹ ਨਾ ਰਣਜੋਤ ਨੂੰ ਆਈ ਮੈਂ ਵਗ ਜਾ ਭੋਗ ਤੇ। ਉਹ ਰਣਜੋਤ ਨੂੰ ਕਹਿੰਦਾ ਕਿ ਰੋ ਵੀ ਤਾਂ ਕਰੀ ਰਹਿੰਦਾ ਉਹ ਜਾਂਦਾ ਨਹੀਂ ਪੁੱਤ ਕੀ ਕਰਾਂ? ਮੈਨੂੰ ਇਹੀ ਕਾਲ ਪਾਇਆ ਹੋਇਆ ਫਾਹਾ। ਕਿ ਫਿਰ ਇਹ ਉਪੋਂ ਫਲੀ ਆਪਦੀ। ਦੇਖਾਂ ਨੂੰ ਅੱਖੇ ਲੱਗਦੇ ਨੇ। ਚਲ ਮੈਂ ਤਾਂ ਚੱਲਣਾ ਫਿਰ ਟਾਈਮ ਹੋਇਆ ਪਿਆ। ਉਹ ਪੱਜੀ ਬਾਗੋਂ ਨੂੰ। ਮੈਂ ਤਾਂ ਆ ਵੀ ਚਾਲੋਂ ਦਾ ਸਾਥ ਮਿਲ ਜੂਗਾ। ਚਲ। ਜੇ ਮਮੀ ਹੁਣ ਦੀ ਫਿਰ ਤਾਂ ਜਾ ਜਾਂਦੀ। ਹਾਂ ਫਿਰ ਤਾਂ ਮੈਂ ਉਹਨੂੰ ਨਾਲ ਹੀ ਲੈ ਜਾਂਦੀ। ਫਿਰ ਮੈਂ ਕੱਲੀ ਕਾ ਨੂੰ ਜਾਂਦੀ ਸੀ। ਹਾਂ ਮੈਨੂੰ ਕੱਲੀ ਨੂੰ ਜਾਣਾ ਪਊਗਾ। ਕੱਲੇ ਨੂੰ ਔਖਾ ਹੋਏ ਨਾ ਬੰਦੇ ਨੂੰ। ਆ ਸਾਰੀ ਗਲੀ ਦੇ ਜਨਾਨੀਆਂ ਵਾਗਿਆ ਮੈਂ ਹੀ ਰਹਿ ਗਈ। ਚਲ ਕੋਈ ਨਾ ਹੌਲੀ ਹੌਲੀ ਜਾਵੜਾ। ਮੈਂ ਤਰੀ ਹੱਥ ਨੇ। ਉਹ ਕਿਹੜੇ ਕੱਲ ਤਾਂ ਵੈਸੇ ਚਾਚੀ ਦੀ ਸਹੀ ਆ ਜੋ ਦਾਦੇ ਹੈਗੇ ਹੁਣੇ ਘਰੇ ਉਹ ਆ ਆਵੜਨ ਔਰ ਅੰਜੋ ਚਾਚਾ ਵੀ ਘਰੀ ਹੁੰਦਾ ਚੱਲ ਕਹਿੰਦਾ ਮੱਥੇ ਟੇਕਣਾ ਸੀ ਭੋਗ ਤੇ ਉਹ ਮੱਥਾ ਟੇਕ ਕੇ ਆਉਂਦਾ ਵਿਚਾਰੀ ਚਾਚੀ ਘਰੇ ਤਾਂ ਬਹਿ ਜਾਂਦੀ ਵਿਚਾਰੀ ਐਵੇਂ ਥੁੜੀ ਫਿਰਦੀ ਹੰਦਾਂ ਕੋਈ ਨਾ ਚਾਚੇ ਨੂੰ ਤਾਂ ਜਾਣਾ ਹੀ ਪੈਣਾ ਮੈਂ ਵੀ ਕੋਈ ਘਰਾਂ ਕੰਮ ਲਿਆ ਗੋਭੀ ਪਈ ਆ ਹੀ ਕੱਟ ਗਈਆਂ ਮੰਮੀ ਨੂੰ ਆਣ ਦਾ ਨਹੀਂ ਹੈਗਾ

ਮੇਰੀ ਕੁੜੀ ਕੀ ਕਰੂਗੀ ਸਾਰਾ ਸਿਰ ਕਰਨਾ ਆਵੇ। ਸਾਬਾ ਮਾਰਨਾ। ਮਾਰ ਕੇ ਫੇਰ ਕਰਨਾ ਕਰਨਾ। ਲਿਆ ਛੜੂ ਮਾਰਨਾ। ਗੰਦ ਪਿਆ ਪਿਆ ਜੁੱਲੇ ਕੋਲੇ ਵੀ। ਜੁੱਲੇ ਦਾ ਸਾਫ ਕਰਨਾ ਚਾਹੀਦੀ ਤੇ ਤਾਂ ਪਰੋਟੀ ਬਣਾਉਣੀ। ਨਾ ਵੀ ਹੁਣ ਕੱਲੀ ਗੋਭੀ ਕੱਟ ਕੇ ਰੱਖੂਗੀ। ਹੰਮੀ ਆਪ ਹੀ ਆ ਕੇ ਧਰੂ। ਆਪ ਦਾ ਜਾ ਵਰਦੀ ਆਇਆ ਤਾਂ ਨਹੀਂ ਹੈਗੇ ਵੀ ਕੁੜੀ ਕੀ ਕੀ ਕਰੇ ਕੰਮ ਕਰੂਗੀ। ਨਾ ਤਾਂ ਪੜਨਾ ਵੀ ਹੁੰਦਾ। ਆਹ ਥੋੜੀ ਆ ਇਕੱਲੇ ਮੈਂ ਨੰਨੇ ਦਾਲ ਪਾਣੀ ਵੀ ਰੱਖੀ ਹੋਈਆਂ ਆਪੀ ਅੱਗੇ ਕਰੀ ਜਾਊਗੀ ਚਲੋ ਝਾੜੂ ਤਾਂ ਮਾਰ ਨਹੀਂ ਹਥਿਆ ਜਾਂਦੇ ਆ ਕਈ ਵਾਰ ਕੋਈ ਰਿਸ਼ਤੇਦਾਰ ਆ ਜਾਂਦਾ ਵਾਲਾ ਘੂਹ ਕੁੜੀ ਛਾਈ ਨਹੀਂ ਰੱਖਦੀ ਸਰਦੋਂ ਝਾੜੂ ਮਾਰਦਾ ਝਾੜੂ ਮਾਰ ਕੇ ਮੈਂ ਪੜਨ ਨਹੀਂ ਆਉਣਾ ਤਾਂ ਚਲੋ ਝਾੜੂ ਦਾ ਬੱਝ ਗਿਆ ਕੋਲੀ ਕਰਦੀ ਤਾਂ ਤੇ ਖੁਦ ਦੇ ਰਹਿਦਾ ਫਿਰ ਕੇ ਦੀ ਕਿ ਤੁਹਾਨੂੰ ਕੀ ਮੁਤਾ ਬਾਲਾ ਬੁਲਵਾ ਹਾਂ ਹੱਥੀਆ ਤੇ ਰਹਿਦਾ ਆ ਪਾਇਆ ਹਾਂ ਤੇ ਹੋਰ ਇਹ ਕੁਰੀ ਨੂੰ ਜਿੱਤੋਂ ਬੰਮਾ ਤੱਕ ਦੀ ਐਨੀਵਲ ਨਹੀਂ ਬਜੀਤਾ ਕਿੱਧਰ ਵਾਗਿਆ ਕਰਦਾ ਕੋਈ ਨਹੀਂ ਨਹੀਂ ਕੋ ਦੇ ਖਰ ਸੋਈ ਚ ਫਿਰ ਨਿਕਲ ਵੀ ਬਸ ਇੱਥੇ ਵੀ ਪਤਾ ਬਿਨਾ ਬਦਲ ਉਹਦੀ ਬਗਲੇ ਤੇ ਦਸਤੀ ਨਹੀਂ ਕਰਦੀ ਨਹੀਂ ਹੈਗੀ ਹੁਣ ਕਿੱਧਰ ਗਈ ਹੋਊਗੀ ਕਿਤੇ ਨਹੀਂ ਹੋਵੇ ਦਾ ਕਿੱਥੇ ਚੱਕਲ ਗਈ ਲੈ ਆ ਵੀ ਨਹੀਂ ਕੋਠੇ ਦਾ ਹੈਗਾ ਹੁੰਦਾ ਨਹੀਂ ਕੋਠੇ ਚੜ ਕੇ ਵਜਣਾ ਨੂੰ ਮੈਨੂੰ ਆਇਆ ਲੱਗਦਾ ਕਿਸੇ ਪਾਸੇ ਦੇਖਤ ਨਹੀਂ ਗਈ ਇਹ ਜੀ ਕੀ ਕੱਟੀ ਦਸਦੀ ਹੈ ਕੀ ਭੋਲ ਗਈ ਹੈ ਮਾਰਸੀ ਤੂੰ ਦੱਸ ਕਿੱਧਰ ਨਿਕਲਦੀਆਂ ਨੂੰ ਲੈ ਕੇ ਬਾਹਰ ਖੁੱਲੇ ਛੱਡ ਗਈ ਭਾਵੇਂ ਸਾਰਾ ਕੋਈ ਘਰ ਨੂੰ ਮੁਝਕੇ ਲੈ ਜਾਏ ਹਾਂ ਫਾਈ ਕੀ ਬਣਵਾ ਜਨਾਨੀ ਦਾ ਅਜੇ ਖਾਸ ਹੋਇਦਾ ਘਰੇ ਹੋਵੇ ਮਾੜਾ ਮੋਟਾ ਕੰਟਰੋਲ ਰੱਖੇ ਉਹ ਨਿਕਲ ਜਾਣਾ ਮੁੜ ਕੇ ਦੋ ਦੋ ਮਹੀਨੇ ਮਸ਼ੀਨਾਂ ਤੋਂ ਨਹੀਂ ਆਉਂਦਾ ਹੈਗਾ ਵੀ ਹੁਣ ਤੱਕ ਆ ਸਾਰਾ ਕੁਝ ਵੱਡ ਗਿਆ ਕਣਕਾਂ ਵਾੜੀਆਂ ਆ ਕਿਹੜੀਆਂ ਵਾੜੀਆਂ ਹੋ ਹੋ ਮੇਰਾ ਵੀ ਦਿਮਾਗ ਖਲਿਆ ਪੈ ਇਹਨਾਂ ਨੇ ਵੀ ਜਿਹੜੀਆਂ ਵਾੜੀਆਂ ਕਣਕਾਂ ਵਿੱਚ ਜੇ ਤੂੰ ਆ ਜਾ ਘਰੇ ਵੀ ਆਪਣੀ ਜਨਾਨੀ ਦੀ ਧਿਆਨ ਰੱਖ ਮਾੜਾ ਮੋਟਾ ਇਹ ਤਾਂ ਸੁਣਦੀ ਨਹੀਂ ਗਿੰਦੀ ਰਹੀ ਆ ਤਾਂ ਦੁੱਖਣ ਲੱਗਾ ਮਾਤਾ ਬਾਪੂ ਨੂੰ ਕਿਹਾ ਸੀ ਕੋਈ ਚੱਜ ਦਾ ਘਰ ਲੈ ਲੈ ਕਿਤੇ ਸ਼ਹਿਰ ਚ ਜਾਂ ਪਿੰਡ ਚ ਕਿਸੇ ਚ ਨਾਲ ਇੱਥੇ ਲੋਕ ਤਾਂ ਲਾਂਭਾਉਂਦੇ ਨੇ ਪਰ ਤਾਂ ਬਾਹਰ ਲਿਕਣ ਨਾਲ ਔਖਾ ਹੋਇਆ ਪਿਆ ਵੀ ਚੱਲ ਕਿਤੇ ਘਰ ਲੈ ਲੂਗਾ ਖੁੱਲਾ ਡੁੱਲਾ ਨਾਲ ਆ ਭੀੜਾ ਘਰ ਹੈ ਬਸ ਦੋ ਤਿੰਨ ਜਿਹੜਾ ਟਾਈਮ ਪਾਸ ਨਹੀਂ ਹੁੰਦਾ ਤੀਜਾ ਵੇ ਹੈਗਾ ਉਹ ਦੋ ਖਾ ਉਹ ਜੂਗਾ ਲਾ ਮੈਨੂੰ ਮੇਰੇ ਕਣੀ ਦੇਖ ਦੇਖ ਕੇ ਮੂੰਹ ਚੋੜ-ਚੋੜ ਗੱਲਾਂ ਕਰ ਗਿਆ ਦੀ ਬੱਚਾ ਕੀ ਨਹੀਂ ਆ ਇਨਾਂ ਨੂੰ ਕੀ ਪਤਾ ਤਾਂ ਹੀ ਤਾਂ ਆਪ ਜਾਂਦੇ ਨਹੀਂ ਮੈਨੂੰ ਭੇਜ ਜਾਂਦੇ ਨੇ ਵੀ ਮੈਨੂੰ ਕਿੰਨੀ ਬਿਸ਼ਰਮੀ ਆਉਂਦੀ ਤੁਸੀਂ ਸੋਚੋ ਮੜਾ ਮੋਟਾ ਮੈਂ ਤਾਂ ਹੁਣ ਬਾਪੂ ਆ ਜਾਣਦੇ ਉਹਨੂੰ ਕਹੂੰਗੀ ਭਈ ਆਪਦਾ ਮੈਨੂੰ ਤਾਂ ਘਰ ਲੈ ਕੇ ਦੇ ਦੇ ਕਿਸੇ ਪਾਸੇ ਇਥੋਂ ਨਹੀਂ ਤੇ ਰਿਆ ਜਾਂਦਾ ਰੋਲ ਦੇ ਸਿਆਪੇ ਚ ਇਹਦਾ ਲੱਪਣਾ ਕਰੂੰ ਦੁਪਰ ਹੋਇਆ ਪਿਆ ਸਾਰਾ ਮੜਾ ਮੜਾ ਆਰਾਮ ਕਰੀ ਕਿਥੇ ਬੈਠ ਕੇ ਟਾਈਮ ਪਾਸ ਕਰਾਂਗਾ ਕੰਨਿਕਾ ਵੀ ਚੱਲ ਵੀ ਆਹਾਂ

तुझी हाँ हावड़ी तोर लिया करा अरे दुआ बाप में आया <laughs> रोकला फिर रोकला रोकला भाई भाई किन्ने बरबूद लग गए पे आजा किन्ने बरबूद लग गए पे है ना चल आजा पक्के है पक्के है ओ ऊपर लाते पक्के पे नहीं कच्चे ने आगे की हमने आ आ गया बापू ने सारी बाट कढ़ाई अच्छा तो है आगे का स्प्रे करनी है चल आई थकी है भाई

ਫੇਮ ਮੈਂ ਨਹੀਂ ਕਰਾਉਂਦਾ ਪਿਆ ਸਾਗ ਕਰਾਉਣਾ ਹੁਣੇ ਲੈ ਸਾਗ ਤਾਂ ਉਹ ਹੀ ਕਰੰਦੀ ਆ ਬਾਪੂ ਤਾਂ ਤੁੰਨਦੀ ਆ ਉਹ ਕੋਈ ਨਹੀਂ ਕਰਾਉਂਦਾ ਪਿਆ ਹੂੰ ਕੀਆ ਸਹੀ ਗੱਲ ਆ ਅਬੀ ਕੰਨ ਭਰਦੀ ਆ ਉਹ ਬਾਪੂ ਦੇ ਬਾਪੂ ਵੀ ਤਾਂ ਹੀ ਮਗਰ ਪੈਂਦਾ ਮੇਰੇ ਉਹ ਕਹਿੰਦੀ ਹੈਗੀ ਵੀ ਵਿਆਹ ਕਰਾਵਾ ਹੋਰ ਵੀ ਪਤਾ ਨਹੀਂ ਕੀ ਕੀ ਉਸ ਦੱਸ ਦਿੰਦੀ ਚੱਲ ਕੋਈ ਨਾ ਖਾਇ ਤਾਂ ਸਨ ਆਪਣੇ ਤਾਂ ਦਜੀ ਮਾੜਾ ਬੰਦਾ ਕਿਹ ਸਾਗ ਦੇ ਕਾਦਾ ਜੀ ਜੀ ਨਾ ਹਰਾਮ ਕਰਿਆ ਰੱਖ ਤੂੰ ਤਾਂ ਆਪ ਤੇ ਵੜਾ ਲੱਗਦਾ ਮੈਨੂੰ ਪਿਆਰ ਨਾ ਰੱਖਿਆ ਕਰ ਉਹਨੂੰ ਵਧੀਆ ਇੱਜ਼ਤ ਕਰਦਾ ਸੀ ਭਾਬੀ ਨੇ ਹਾਂ ਹੁਣ ਲੱਗਿਆ ਕਿ ਹੁਣ ਮੈਨੂੰ ਚੰਗੀ ਲੱਗਣੋਂ ਹਾਰ ਗਈ ਪਤਾ ਨਹੀਂ ਉਹਨੂੰ ਕੀ ਮੇਰੇ ਤੋਂ ਪ੍ਰੋਬਲਮ ਆ ਆਪਾਂ ਨੂੰ ਤਾਂ ਜੱਦ ਵੀ ਨਹੀਂ ਹੋਵੇ ਕਿਉਂਕਿ ਉਹ ਵਰਗੀ ਲੱਗਦੀ ਹੈ ਹੋਰ ਚੱਲ ਕੋਈ ਨਾ ਟਮਾੜਾ ਨਹੀਂ ਕਹਿ ਜਾਂਦਾ ਤੇ 12 ਸਾਲਾਂ ਤੋਂ ਅੱਡ ਕੇ ਹੋ ਗਈ ਮੈਂ ਤਾਂ ਇਹ ਮਾਂ ਕਰਵਾ ਕੇ ਫੇਰ ਨਹੀਂ ਆਉਂਗੀ ਹਾਂ ਨਹੀਂ ਆਉਂਗੀ ਕਿਹੜਾ ਕਿਸ ਨੇ ਦੱਸਣਾ ਆਪਾਂ ਨੂੰ ਗਾਣੂ ਕਿਸੇ ਨੇ ਦੇਖਿਆ ਆਪਾਂ ਤਾਂ ਵਰਦਾ ਕਰਕੇ ਆਏ ਹਾਂ ਮੁੱਟਰ ਸਿੰਘ ਦੇ ਆਲ ਦੇ ਵੱਲ ਪੜਦਾ ਸੀ ਮੁੱਟਰ ਸਿੰਘ ਦੇ ਆਲ ਦੇ ਵੱਲ ਪੜਦਾ ਸੀ ਇਹਦਾ ਆਪਾਂ ਤਾਂ ਕਿਸੇ ਨੇ ਦੇਖਿਆ ਹੀ ਨਹੀਂ ਆ ਹਾਂ ਦੇ ਦਾਂਗੇ ਸਾਹ ਹਾਂ ਉਹ ਸਵਾਗਤ ਹਰਦਾ ਉਹ ਮੁੱਤ ਫਿਰ ਮੈਂਡ ਮੈਂਡ ਚ ਲੱਗ ਜਾਂ ਕਰਨ ਲੋਏ ਤੇ ਬਾਪੂ ਤੋਂ ਡਰ ਲੱਗਦਾ ਪਤਾ ਤਾਂ ਹੈ ਬਾਪੂ ਹਾਂ ਹਾਂ ਤੂੰ ਤਾਂ ਵੱਡੀ ਭਾਬੀ ਵੀ ਡਰਦੀ ਹੁੰਦਾ ਹੈ ਉਹਦੇ ਵਧੀਆ ਪਰ ਉਹਦੇ ਲੱਗ ਜਾਂਦੀ ਹੈ ਉਹਦੇ ਦੇ ਲੱਗਿੰਦੇ ਕਿ ਬੋਲਦੇ ਹਨ ਮਗਰ ਕਿ ਆਂਡੇ ਰੱਖੇ ਉਹਦਾ ਸਵਾਦ ਆ ਤਾਂ ਸੁਣਦਾ ਕਿਹਾ ਸੀ ਨਾ ਜਿੱਦੇ ਸਬਜੀ ਦਾ ਦਿਖ ਮਾਰਦੀ ਕਈ ਤਰ੍ਹਾਂ ਦੇ ਜੇ ਤੂੰ ਪਿੱਛੇ ਫੜ ਕੇ ਦੇਖਦਾ ਕਹਿੰਦਾ ਮਗਰ ਕੀ ਆਂਡੇ ਰੱਖੇ ਕਹਿੰਦਾ ਮਗਰ ਕੀ ਆਂਡੇ ਰੱਖੇ ਕਦੇ ਕਦੇ ਬਾਪੂ ਵੱਧ ਚੱਲ ਜਾਂਦਾ ਦੇਖਦਾ ਵੀ ਨਹੀਂ ਬੁੜੀਆਂ ਬੋਲਦੀਆਂ ਹੂੰ ਕੀ ਆਪਕੋ ਮੈਂ ਪੱਕੇ ਪੈ ਗਏ ਉਹ ਨਾ ਮਾਰੀ ਕਿੱਦਾਂ ਦਾ ਮੈਂ ਮਰੂ ਨਹੀਂ ਖਵਾ ਸਕਦਾ ਮੈਂ ਹੁਣ ਨੂੰ ਤੋੜ ਕੇ ਖਵਾ ਦੇਣੀ ਸੀ ਕੱਚੇ ਆ ਗੱਲ ਤਾਂ ਸਹੀ ਆ ਇਧਰ ਦੀ ਬਾਲ ਦਾ ਵੀ ਚਾਬੀ ਦੇਖ ਲੈ ਕਿਉਂ ਚਾਬੀ ਕਰਨੀ ਆ ਵੇ ਬੰਜਾ ਕੱਢ ਦੇ ਤੋ ਬੰਦੇ ਇੱਥੇ ਓ ਬੰਜਰ ਕੀ ਆ ਰੱਖ ਬੰਜੇ ਵਰਗੀ ਬਿਠਾਈ ਦੇਣ ਲੱਗ ਵਾਹ ਇੱਥੇ ਬੈਠੇ ਬਾਬਾ ਬੈਠੋ ਚਾਬੀ ਦੇਖੀ ਨਾਲ ਇਧਰ ਨਜ਼ਰ ਕਿਧਰ ਇਧਰ ਓਹ ਉਹਨਾਂ ਕੋਲ ਤੱਕ ਦਵਾਦੀ ਕੌਣ ਬਾਪੂ ਨਹੀਂ ਆਉਂਦਾ ਬਾਪੂ ਤਾਂ ਗਿਆ ਹੋਇਆ ਵੱਡੀ ਪ੍ਰਿਹਾਈ ਤੇਰੀ ਉਹ ਵੀ ਨਹੀਂ ਆਉਂਦੀ ਉਹ ਤਾਂ ਕਹੀਦੀ ਸੀ ਮੈਂ ਉੱਧਰ ਜਾਣਾ ਲੈ ਉਹਨੇ ਹੁਣ ਸਾਰਾ ਦਿਨ ਬੈਠੀ ਰਹੂਗੀ ਭੋਗ ਵਾਲਿਆਂ ਦੇ ਉਹ ਤਾਂ ਲੱਗੂਗੀ ਕੋਈ ਮੱਕੇ ਚਟਾਹ ਲਾਉਣਾ ਭੋਗ ਲਾਉਣਾ ਫਿਰ ਟੈਂਪਲ ਤੁਸੀਂ ਆਗੇ ਹੌਲ ਤੇ ਦੇਉਣਗੇ ਤੁਸੀਂ ਇੱਥੇ ਹੀ ਆਉਂਗੇ ਉਹ ਉਹਨਾਂ ਦਾ ਘਰੇ ਜਾ ਉਹ ਦਿਨ ਤਾਂ ਆਪਾਂ ਵੀ ਘਰੇ ਜਾਣਾ ਹੈ